ਦੇਖੋ, ਜਦੋਂ ਅਸੀਂ ਮੋਰਚਾ ਸ਼ੁਰੂ ਕਰ ਰਹੇ ਸੀ, ਸਾਨੂੰ ਉਦੋਂ ਵੀ ਪਤਾ ਸੀ ਵੀ ਸਟੇਟ ਕਿੱਡਾ ਵੱਡਾ ਹੁੰਦਾ ਵਾ। ਸਾਨੂੰ ਭਾਰਤੀ ਸਟੇਟ ਬਾਰੇ ਗਿਆਨ ਆ, ਉਹਨੇ ਦੇਸ਼ ਦੀਆਂ ਕਿੰਨੀਆਂ ਲਹਿਰਾਂ ਕੁਚਲੀਆਂ ਵਾ ਇਹਦਾ ਵੀ ਗਿਆਨ ਆ, ਉਵੇਂ ਕਿੰਨੇ ਲੋਕ ਲਹਿਰਾਂ ਦੇ ਆਗੂ ਕੁਚਲ ਕੇ ਮਾਰਿਆ ਉਹਦਾ ਵੀ ਗਿਆਨ ਆ। ਅਸੀਂ ਅਣਜਾਣੇ 'ਚ ਹੱਥ ਨਹੀਂ ਪਾਇਆ ਹੈਗਾ ਇਹਨੂੰ। ਅਸੀਂ ਮੋਦੀ ਨੂੰ ਕਹਿਣਾ ਚਾਹੁੰਦੇ ਆ ਵੀ ਵੇਖ ਸਾਡਾ ਹੌਸਲਾ, ਤੇਰਾ ਸਟੇਟ ਦਾ ਪਹਿਲਵਾਨ ਸੌ ਕਿਲੋ ਦਾ ਵਾ, ਸਾਡਾ ਪਹਿਲਵਾਨ ਪਾਈਏ ਦਾ ਵਾ। ਇਹ ਸੰਘਰਸ਼ ਆਪਣੇ ਆਪ 'ਚ ਬੇਮੇਚਾ ਵਾ, ਪਰ ਸਾਡਾ ਹੌਸਲਾ ਦੇ ਵੇਖ, ਅਸੀਂ ਤੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਇੱਕ ਸਾਲ ਕੀ ਪ੍ਰੋਗਰਾਮ ਆ। ਤੇਰੇ ਕਿੰਨੇ ਆਈਪੀਐਸ ਹੈਗੇ ਆ? ਹਜ਼ਾਰਾਂ ਆ। ਤੇਰੇ ਕੋਲ ਕਿੰਨੇ ਆਈਏਐਸ ਅਫਸਰ ਹੈਗੇ ਆ? ਹਜ਼ਾਰਾਂ ਵਾ। ਤੂੰ ਯਤਨ ਕੀਤਾ ਸਾਡੇ ਤੇ ਫੁੱਟ ਪਾਉਣ ਦੀ, ਪਰ ਫਿਰ ਵੀ ਵੇਖ ਸਾਡਾ ਹੌਸਲਾ, ਅਸੀਂ ਇਕੱਠੇ ਵੀ ਆ ਤੇ ਤੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਖੜੇ ਅੱਜ ਵੀ। ਕਬਜ਼ਾ ਕਰੇ। ਅਰੇ ਭਾਰਤੀ ਸਟੇਟ ਦੀ ਪ੍ਰਾਪਤੀ ਆ ਵੀ ਉਹਨੇ ਜ਼ਿਆਦਾਤਰ ਸਾਡੇ ਦੇਸ਼ ਦੇ ਆਰਥਿਕ ਸੋਮਿਆਂ ਤੇ ਕਬਜ਼ਾ ਲੈ ਲਿਆ ਵਾ, ਇਹ 'ਚ ਕੋਈ ਰੌਲਾ ਨਹੀਂ। ਅੰਤਮ ਹਮਲਾ ਖੇਤੀ ਸੈਕਟਰ ਤੇ ਹੋ ਰਿਹਾ ਤੇ ਖੇਤੀ ਸੈਕਟਰ ਦੇ ਜਾਏ ਲੜ ਰਹੇ ਆ, ਇਹ ਸਾਨੂੰ ਪਤਾ। ਔਰ ਅੱਜ ਫਿਰ ਅਮਰੀਕਾ 'ਚ ਗੁੰਦਾ ਗੁੰਨੇਗਾ ਔਰ ਤੇਰੀ ਬਾਂਹ ਮਰੋੜ ਕੇ ਅੱਜ ਤੈਨੂੰ ਅਮਰੀਕਾ ਮਨਾਊਗਾ ਵੀ ਖੇਤੀ ਮੰਡੀ ਨਿੱਜੀ ਹੱਥਾਂ ਵਿੱਚ ਜਾਣੀ ਚਾਹੀਦੀ ਹੈ। ਇੱਧਰ ਅਸੀਂ ਤੇਰੀ ਬਾਂਹ ਨੂੰ ਮਰੋੜਾ ਦੇਵਾਂਗੇ ਵੀ ਅਸੀਂ ਜਾਣ ਨਹੀਂ ਦੇਣੀ, ਇਕੱਠਾ ਨਹੀਂ ਕਰ ਸਕੇ। ਅੱਸੀ ਕਰੋੜ ਆਬਾਦੀ ਆ ਦੇਸ਼ ਵਿੱਚ ਕਿਸਾਨਾਂ ਮਜ਼ਦੂਰਾਂ ਦੀ, ਤਿੰਨ ਕਰੋੜ ਪੰਜਾਬੀਆਂ ਦੇ ਵਿੱਚੋਂ ਸਵਾ ਦੋ ਕਰੋੜ ਦੇਸ਼ ਪੰਜਾਬੀ ਕਿਸਾਨ ਮਜ਼ਦੂਰ ਆ। ਜੇਕਰ ਸਾਰੇ ਇਕੱਠੇ ਕਰ ਲਈਏ ਤਾਂ ਮੋਦੀ ਕੀ ਹੋਇਆ, ਮਗਰ ਖੜਾ ਸਾਮਰਾਜ ਦੇ ਵੀ ਗੋਡੇ ਟਿਕਾ ਵਿਛਾ ਲਓ। ਤੇ ਰਵਨੀਤ ਬਿੱਟੂ ਕਹਿੰਦਾ ਹੁੰਦਾ ਵੀ ਤੁਹਾਨੂੰ ਫੰਡਿੰਗ ਕਿੱਥੋਂ ਹੁੰਦੀ ਆ? ਅਸੀਂ ਦਿਖਾਉਂਦੇ ਹੁੰਦੇ ਫੰਡਿੰਗ ਐ ਹੁੰਦੀ ਆ। ਜਾਣ ਲੱਗਿਆ ਤੁਹਾਡੇ ਕੋਲ ਸੌ ਆ, ਪੰਜਾਹ ਆ, ਹਜ਼ਾਰ ਆ, ਦੋ ਹਜ਼ਾਰ ਆ। ਆਹ ਹਰਿਆ ਪਰਨਾ ਵੀਰ ਨੇ ਵਿਛਾਉਣਾ ਨਾ, ਪਰਚੀਆਂ ਨਹੀਂ ਤੁਹਾਡੇ ਕੋਲ ਕੱਟੀਆਂ ਜਾਣੀਆਂ। ਉਹ ਹਰਿਆ ਪਰਨਾ ਵਿਛਾ ਲਓ, ਜਾਂਦਿਆਂ ਜੋ ਹੈਗਾ ਦੇ ਦਿਓ ਤੇ ਅਸੀਂ ਗਿਣਤੀ ਕਰਕੇ ਤੁਹਾਡੀ ਇਕੱਠੀ ਪਰਚੀ ਕੱਟ ਦੇਵਾਂਗੇ ਤੇ ਅਸੀਂ ਬਿੱਟੂ ਨੂੰ ਵੀਡੀਓ ਵਾਇਰਲ ਕਰਾਂਗੇ ਵੀ ਐ ਪੈਸੇ ਸਾਨੂੰ ਆਉਂਦੇ ਹੈਗੇ ਆ।
ਬੇਨਤੀ ਹੈ, ਜਿੱਥੇ ਦਿਲ ਕਰਦਾ ਬਹਿ ਜਾਓ, ਖੜੇ ਨਹੀਂ ਦਿਖਣੇ ਚਾਹੀਦੇ। ਮੈਂ ਹਮੇਸ਼ਾ ਬੇਨਤੀ ਕਰਦਾ, ਸੀਆਈਟੀ ਸੁਣ ਰਹੀ ਆ, ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ ਬਹਿ ਜਾਓ ਮੇਰੇ ਵੀਰ, ਜਿੱਥੇ ਜਿੱਥੇ ਹੈਗੇ ਜੇ ਟਿਕ ਜਾਓ। ਦੇਖੋ, ਜਦੋਂ ਅਸੀਂ ਮੋਰਚਾ ਸ਼ੁਰੂ ਕਰ ਰਹੇ ਸੀ, ਸਾਨੂੰ ਉਦੋਂ ਵੀ ਪਤਾ ਸੀ ਵੀ ਸਟੇਟ ਕਿੱਡਾ ਵੱਡਾ ਹੁੰਦਾ ਵਾ। ਸਾਨੂੰ ਭਾਰਤੀ ਸਟੇਟ ਬਾਰੇ ਗਿਆਨ ਆ, ਉਹਨੇ ਦੇਸ਼ ਦੀਆਂ ਕਿੰਨੀਆਂ ਲਹਿਰਾਂ ਕੁਚਲੀਆਂ ਵਾ ਇਹਦਾ ਵੀ ਗਿਆਨ ਆ, ਉਵੇਂ ਕਿੰਨੇ ਲੋਕ ਲਹਿਰਾਂ ਦੇ ਆਗੂ ਕੁਚਲ ਕੇ ਮਾਰਿਆ ਉਹਦਾ ਵੀ ਗਿਆਨ ਆ। ਅਸੀਂ ਅਣਜਾਣੇ 'ਚ ਹੱਥ ਨਹੀਂ ਪਾਇਆ ਹੈਗਾ ਇਹਨੂੰ। ਅਸੀਂ ਅੱਜ ਵੀ ਸਮਝਦੇ ਆ ਵੀ ਜਿੰਨੀ ਤਾਕਤ ਅਸੀਂ ਇਕੱਠੀ ਕਰ ਲਈ, ਉਹ ਤਾਕਤ ਦੇ ਮੁਕਾਬਲੇ ਜਿਹੜੀ ਸਟੇਟ ਦੀ ਤਾਕਤ ਆ, ਉਹਦੇ ਮੁਕਾਬਲੇ ਸਾਡੀ ਤਾਕਤ ਜਿੰਨੀ ਇਕੱਠੀ ਹੋ ਕੇ ਲੜ ਰਹੀ ਆ, ਉਹ ਆਟੇ 'ਚ ਲੂਣ ਵੀ ਨਹੀਂ ਹੈਗੀ, ਛੋਟੀ ਤਾਕਤ ਹੈ। ਪਰ ਇਹਦੇ ਬਾਵਜੂਦ ਅਸੀਂ ਮੋਦੀ ਨੂੰ ਕਹਿਣਾ ਚਾਹੁੰਦੇ ਆ ਵੀ ਵੇਖ ਸਾਡਾ ਹੌਸਲਾ, ਤੇਰਾ ਸਟੇਟ ਦਾ ਪਹਿਲਵਾਨ ਸੌ ਕਿਲੋ ਦਾ ਵਾ, ਸਾਡਾ ਪਹਿਲਵਾਨ ਪਾਈਏ ਦਾ ਵਾ। ਇਹ ਸੰਘਰਸ਼ ਆਪਣੇ ਆਪ ਚ ਬੇਮੇਚਾ ਵਾ, ਪਰ ਸਾਡਾ ਹੌਸਲਾ ਦੇ ਵੇਖ, ਅਸੀਂ ਤੇਰੀਆਂ ਅੱਖਾਂ ਚ ਅੱਖਾਂ ਪਾ ਕੇ ਇੱਕ ਸਾਲ ਕੱਢਿਆ। ਸ਼ਹੀਦ ਸ਼ੁਭਕਰਨ ਨੂੰ ਸਿੱਧੀ ਗੋਲੀ ਮਾਰ ਕੇ ਸਰਕਾਰ ਨੇ ਸ਼ਹੀਦ ਕੀਤਾ। ਉਹਦੇ ਵਿੱਚ ਪਹਿਲੇ ਜਿਹੜੇ ਯਤਨ ਸੀਗੇ ਦਿੱਲੀ ਜਾਣ ਦੇ, ਚਾਰ ਸੌ ਤੇਤੀ ਉਹਦੇ ਵਿੱਚ ਜ਼ਖਮੀ ਹੋਏ। ਜਿਹੜੇ ਅਸੀਂ ਜਥੇ ਭੇਜੇ ਆ, ਉਹਦੇ ਵਿੱਚ ਪੰਤਾਲੀ ਜ਼ਖਮੀ ਹੋਏ। ਇਹ ਸੌਖਾ ਨਹੀਂ ਸਾਲ ਨਿਕਲ ਗਿਆ ਕਿਤੇ ਸਾਡਾ। ਇਹਦੇ ਬਾਵਜੂਦ ਮੋਦੀ ਜੀ, ਤੁਹਾਡੇ ਕੋਲੇ ਸਤਾਰਾਂ ਏਜੰਸੀਆਂ ਨੇ, ਤੁਹਾਡਾ ਕੱਲਾ ਕੱਲਾ ਬੰਦੇ ਸਾਡੇ ਆਗੂਆਂ ਦੇ ਮਗਰ ਫਿਰਦੇ ਆ। ਅੱਜ ਕੀ ਕਰ ਰਹੇ ਜੇ, ਕਿੱਥੇ ਜਾ ਰਹੇ ਜੇ, ਪੁੱਛ ਕੇ ਦੱਸੋ ਲੀਡਰ ਨੂੰ ਅੱਜ ਕੀ ਪ੍ਰੋਗਰਾਮ ਆ। ਤੇਰੇ ਕਿੰਨੇ ਆਈਪੀਐਸ ਹੈਗੇ ਆ? ਹਜ਼ਾਰਾਂ ਆ। ਤੇਰੇ ਕੋਲ ਕਿੰਨੇ ਆਈਏਐਸ ਅਫਸਰ ਹੈਗੇ ਆ? ਹਜ਼ਾਰਾਂ ਵਾ। ਤੂੰ ਯਤਨ ਕੀਤਾ ਸਾਡੇ ਤੇ ਫੁੱਟ ਪਾਉਣ ਦੀ, ਪਰ ਫਿਰ ਵੀ ਵੇਖ ਸਾਡਾ ਹੌਸਲਾ, ਅਸੀਂ ਇਕੱਠੇ ਵੀ ਆ ਤੇ ਤੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਖੜੇ ਅੱਜ ਵੀ। ਜੇ ਤੇਰੀਆਂ ਇੱਕ ਸਾਲ ਦੀਆਂ ਚਾਲਾਂ ਅਸੀਂ ਫੇਲ ਕਰ ਦਿੱਤੀਆਂ। ਕੱਲਾ ਤੇਰੇ ਕੋਲ ਇਹੀ ਨਹੀਂ ਹੈਗਾ, ਤੇਰੇ ਕੋਲ ਮੋਦੀ ਜੀ ਕਰੋੜਾਂ ਲੋਕਾਂ ਦਾ IT cell ਆ, ਤੂੰ ਪੰਜਾਂ ਮਿੰਟਾਂ 'ਚ ਸਾਡੇ ਖਿਲਾਫ ਹਵਾ ਬਣਾ ਸਕਦਾ। ਤੇਰੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਮੀਡੀਆ ਵਾ, ਸਾਡੇ ਉਲਟ ਕਿਸਾਨ ਆਗੂਆਂ ਦੀ ਕਿਰਦਾਰ ਕੁਸ਼ੀ ਕਰ ਸਕਦਾ ਵਾ। ਬਹੁਤ ਕੁਛ ਹੈ ਤੇਰੇ ਕੋਲ। ਤੇਰੇ ਕੋਲ ਖਰੀਦਣ ਨੂੰ ਅਰਬਾਂ ਰੁਪਈਆ ਵਾ, ਤੇਰੇ ਕੋਲੇ ਮਾਰਨ ਨੂੰ ਮਾਰੂ ਹਥਿਆਰ ਆ। ਫਿਰ ਵੀ ਸਾਡਾ ਜਿਗਰਾ ਵੇਖ, ਨਾ ਅਸੀਂ ਘਬਰਾਉਂਦੇ ਨਾ ਅਸੀਂ ਡਰਦੇ ਆ, ਤੇਰੇ ਸਾਹਮਣੇ ਅੱਖਾਂ ਚ ਅੱਖਾਂ ਪਾ ਕੇ ਖੜੇ। ਔਰ ਜਿਹੜੀ ਤੇਰੀ ਸਟੇਟ ਨੇ ਦਿੱਲੀ ਅੰਦੋਲਨ ਪਹਿਲੇ ਤੋਂ ਮੁੜ ਲੱਗਿਆ ਖਲਾਰਾ ਪਾਇਆ ਸੀ, ਉਹਦੇ ਜਿੰਨੇ ਵੀ ਸਵਾਲ ਸੀਗੇ ਅੱਜ ਅਸੀਂ ਮੁਕਾ ਦਿੱਤੇ ਆ, ਅਗਲੇ ਸਵਾਲਾਂ ਨਾਲ ਸੰਬੰਧਿਤ ਆ। ਉਹ ਕੌਣ ਕਹਿੰਦਾ ਵੀ ਅੰਦੋਲਨ ਪੰਜਾਹ ਸਾਲਾਂ ਬਾਅਦ ਬਣਦੇ ਹੁੰਦੇ? ਬਣ ਗਿਆ ਅੰਦੋਲਨ। ਕੌਣ ਕਹਿੰਦਾ ਵੀ ਸਮੁੱਚੀ ਏਕਤਾ ਹੋ ਨਹੀਂ ਸਕਦੀ? ਏਕਤਾ ਅੱਗੇ ਵੱਧ ਰਹੀ ਆ ਤੇਰੇ ਲੱਖ ਯਤਨਾਂ ਤੋਂ ਬਾਵਜੂਦ। ਕੌਣ ਕਹਿੰਦਾ ਵੀ ਜਿਹੜੀਆਂ ਕਾਰਪੋਰੇਟ ਨਾਲ ਟਕਰਾਉਂਦੀਆਂ ਮੰਗਾਂ ਵਾ ਉਹ ਮਨਵਾਈਆਂ ਨਹੀਂ ਜਾ ਸਕਦੀਆਂ? ਅਸੀਂ ਅਗਲੇ ਸਵਾਲਾਂ ਨਾਲ ਮੁਖਾਤਬ ਹੋ ਰਹੇ ਹਾਂ। ਜਿੱਥੇ ਮੋਦੀ ਜੀ ਅੱਜ ਤੂੰ ਅਮਰੀਕਾ ਦੇ ਵਿੱਚ ਅਡਾਨੀ ਅੰਬਾਨੀ ਲਈ ਲਿਲਕਦੀਆਂ ਲਹੇਗਾ ਵੀ ਐਲਨ ਮਸਕ ਨੂੰ ਡੱਕੋ, ਉਹ ਭਾਰਤ ਦੀ ਸਪੇਸ ਤੇ ਕਬਜ਼ਾ ਚਾਹੁੰਦਾ ਵਾ। ਅਸੀਂ ਲੜ ਰਹੇ ਹਾਂ ਜ਼ਮੀਨਾਂ ਦੇ ਜਾਏ। ਤੇਰਾ ਭਰਸਕ ਯਤਨ ਆ ਵੀ ਤੂੰ ਖੇਤੀ ਸੈਕਟਰ ਤੇ ਕਬਜ਼ਾ ਕਰੇ, ਔਰ ਇਹ ਭਾਰਤੀ ਸਟੇਟ ਦੀ ਪ੍ਰਾਪਤੀ ਆ ਵੀ ਉਹਨੇ ਜ਼ਿਆਦਾਤਰ ਸਾਡੇ ਦੇਸ਼ ਦੇ ਆਰਥਿਕ ਸੋਮਿਆਂ ਤੇ ਕਬਜ਼ਾ ਲੈ ਲਿਆ ਵਾ, ਇਹ 'ਚ ਕੋਈ ਰੌਲਾ ਨਹੀਂ। ਅੰਤਮ ਹਮਲਾ ਖੇਤੀ ਸੈਕਟਰ ਤੇ ਹੋ ਰਿਹਾ ਤੇ ਖੇਤੀ ਸੈਕਟਰ ਦੇ ਜਾਏ ਲੜ ਰਹੇ ਆ, ਇਹ ਸਾਨੂੰ ਪਤਾ। ਔਰ ਅੱਜ ਫਿਰ ਅਮਰੀਕਾ 'ਚ ਗੁੰਦਾ ਗੁੰਡੇਗਾ ਔਰ ਤੇਰੀ ਬਾਂਹ ਮਰੋੜ ਕੇ ਅੱਜ ਤੈਨੂੰ ਅਮਰੀਕਾ ਮਨਾਊਗਾ ਵੀ ਖੇਤੀ ਮੰਡੀ ਨਿੱਜੀ ਹੱਥਾਂ ਵਿੱਚ ਜਾਣੀ ਚਾਹੀਦੀ ਹੈ। ਇੱਧਰ ਅਸੀਂ ਤੇਰੀ ਬਾਂਹ ਨੂੰ ਮਰੋੜਾ ਦੇਵਾਂਗੇ ਵੀ ਅਸੀਂ ਜਾਣ ਨਹੀਂ ਦੇਣੀ ਹੈ। ਇਹ ਦੋ ਧਿਰਾਂ ਦਾ ਵੱਡਾ ਟਕਰਾਅ ਆ। ਭਾਵੇਂ ਸਰਕਾਰ ਵੱਡੀ ਆ, ਅਸੀਂ ਸਾਰੇ ਵੀ ਇਕੱਠੇ ਹੋ ਜਾਈਏ, ਫਿਰ ਵੀ ਸਰਕਾਰ ਵੱਡੀ ਆ। ਪਰ ਭਰਾਓ, ਜਿੱਡਾ ਵੱਡਾ ਸਾਡਾ ਟੱਬਰ ਆ, ਹਜੇ ਉਹਨੂੰ ਇਕੱਠਾ ਨਹੀਂ ਕਰ ਸਕੇ। ਅੱਸੀ ਕਰੋੜ ਆਬਾਦੀ ਆ ਦੇਸ਼ ਵਿੱਚ ਕਿਸਾਨਾਂ ਮਜ਼ਦੂਰਾਂ ਦੀ। ਤਿੰਨ ਕਰੋੜ ਪੰਜਾਬੀਆਂ ਦੇ ਵਿੱਚੋਂ ਸਵਾ ਦੋ ਕਰੋੜ ਦੇਸ਼ ਪੰਜਾਬੀ ਕਿਸਾਨ ਮਜ਼ਦੂਰ ਆ। ਜੇ ਕਿਤੇ ਸਾਰੇ ਇਕੱਠੇ ਕਰ ਲਈਏ ਤਾਂ ਮੋਦੀ ਕੀ ਹੋਇਆ, ਮਗਰ ਖੜਾ ਸਾਮਰਾਜ ਦੇ ਵੀ ਗੋਡੇ ਟਿਕਾ ਦਾਂਗੇ। ਇਹ ਹਜੇ ਸਵਾਲ ਆ ਸਾਡੇ ਸਾਹਮਣੇ। ਔਰ ਅਸੀਂ ਇਸ ਸਮੇਂ ਦੇ ਵਿੱਚ ਕੱਲੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਉਭਾਰੀਆਂ, ਮਜ਼ਦੂਰਾਂ ਦੀਆਂ ਵੀ ਉਭਾਰੀਆਂ ਵਾਂ, ਆਦੀਵਾਸੀਆਂ ਦੀਆਂ ਵੀ ਉਭਾਰੀਆਂ ਵਾਂ। ਅਸੀਂ ਇੱਥੇ ਹੀ ਨਹੀਂ ਖੜੇ, ਅਸੀਂ ਦੇਸ਼ ਦੇ ਦੁਕਾਨਦਾਰਾਂ ਨੂੰ ਜਗਾ ਲਿਆ ਵੀ ਭਰਾਓ, ਕੱਲਾ ਕਿਸਾਨ ਹੀ ਨਹੀਂ ਮਰੂ, ਮਜ਼ਦੂਰ ਹੀ ਨਹੀਂ ਮਰੂ, ਤੁਹਾਡੀਆਂ ਦੁਕਾਨਾਂ ਵੀ ਨਹੀਂ ਰਹਿਣੀਆਂ ਹੈਗੀਆਂ। ਵੱਡੇ ਸ਼ਾਪਿੰਗ ਮਾਲਾਂ ਦਾ ਹਮਲਾ ਤੁਹਾਡੇ ਤੇ ਆ। ਅਸੀਂ ਲਘੂ ਉਦਯੋਗ ਦੇ ਵਪਾਰੀਆਂ ਨੂੰ ਕਿਹਾ, ਹਮਲਾ ਕੱਲਾ ਸਾਡੇ ਤੇ ਨਹੀਂ ਹੈ, ਹਮਲਾ ਤੁਹਾਡੇ ਤੇ ਵੀ ਹੈਗਾ। ਮੋਦੀ ਜੀ, ਤੁਹਾਨੂੰ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਲੱਭ ਜਾਂਦਾ ਵਾ। ਤੁਹਾਡੀ ਮੰਦਰ ਤੇ ਮਸਜਿਦ ਦੀ ਰਾਜਨੀਤੀ ਆ, ਤੁਸੀਂ ਧਰਮਾਂ ਨੂੰ ਲੜਾ ਕੇ ਵੋਟਾਂ ਲੈਂਦੇ ਜੇ। ਵੇਖਿਆ ਪੰਜਾਬ ਦੇ ਵਿੱਚ ਤੁਸੀਂ ਪੰਜਾਬ ਦਾ ਵਪਾਰ ਜ਼ਿਆਦਾਤਰ ਹਿੰਦੂ ਦੁਕਾਨਦਾਰ ਕਰਦੇ ਅਸੀਂ ਸਮਝਦੇ ਹਾਂ। ਪੰਜਾਬ ਦੀ ਕਿਸਾਨੀ ਜ਼ਿਆਦਾਤਰ ਸਿੱਖ ਕਿਸਾਨ ਕਰਦੇ ਆ। ਤੁਸੀਂ ਪਾੜ ਕੇ ਵੋਟਾਂ ਲੈਂਦੇ ਰਹੇ, ਪਰ ਤੁਹਾਨੂੰ ਸੱਤੀ ਖੱਪੜੀ ਅੱਗ ਲੱਗੀ ਹੋਣੀ ਆ ਜਿੱਦਣ ਪੰਜਾਬ ਬੰਦ ਹੋਇਆ ਸੀਗਾ। ਤੁਸੀਂ ਵੇਖਿਆ ਪੰਜਾਬੀ ਕਿਵੇਂ ਇਕੱਠੇ ਹੋਏ? ਇਹ ਧਰਮਾਂ ਦੀਆਂ ਵਲਗਣਾਂ ਤੋਂ ਉੱਪਰ ਚਲੇ ਗਏ, ਇਹ ਜਾਤਾਂ ਪਾਤਾਂ ਦੀਆਂ ਵਲਗਣਾਂ ਤੋਂ ਉੱਪਰ ਚਲੇ ਗਏ। ਇਸ ਅੰਦੋਲਨ ਨੇ ਸਮਾਜਿਕ ਏਕਤਾ ਪੰਜਾਬ ਦੇ ਅੰਦਰ ਕਰਕੇ ਵਿਖਾਤੀ ਹੈ, ਛੋਟੀ ਪ੍ਰਾਪਤੀ ਨਹੀਂ ਹੈਗੀ। ਇਸ ਕਰਕੇ ਅਸੀਂ ਤੁਹਾਡੇ ਤੋਂ ਡਰੇ ਨਹੀਂ। ਇੱਕ ਸਾਲ ਬਾਅਦ, ਲਗਭਗ ਇੱਕ ਸਾਲ ਤੋਂ ਪਹਿਲਾਂ ਅਸੀਂ ਫੈਸਲੇ ਕੀਤੇ। ਸਾਨੂੰ ਪਤਾ ਸੀ ਪਰਲੇ ਬੰਨਿਓ ਬੁਲਟ ਚੱਲਦੀ ਆ, ਐਸ ਐਲ ਆਰ ਚੱਲਦੀ ਆ। ਐਸ ਐਲ ਆਰ ਦਾ ਮੁਕਾਬਲਾ ਨਿਹੱਥਿਆਂ ਦਾ ਕੋਈ ਨਹੀਂ ਹੁੰਦਾ। ਸਾਡੇ ਕੋਲ ਝੰਡਾ ਤੇ ਜਾਂ ਡੰਡਾ ਤੇ ਜਾਂ ਸਰੀਰ ਆ। ਅਸੀਂ ਇੱਕ ਸਾਲ ਬਾਅਦ ਤੁਹਾਨੂੰ ਨੈਤਿਕ ਤੌਰ ਤੇ ਹਰਾ ਕੇ ਸਾਬਤ ਕਰਤਾ ਦੁਨੀਆ ਨੂੰ ਵੀ ਇੱਥੇ ਕੋਈ ਜਮਹੂਰੀਅਤ ਨਹੀਂ ਹੈ। ਜਿਹੜੇ ਤੁਹਾਡੇ ਮੰਤਰੀ, ਜਿਹੜੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਹਲਫਨਾਮੇ ਦਾਇਰ ਕੀਤੇ ਵੀ ਇਹਨਾਂ ਦੇ ਟਰੈਕਟਰ ਤੋਂ ਖਤਰਾ ਵਾ, ਇਹਨਾਂ ਦੀਆਂ ਟਰਾਲੀਆਂ ਤੋਂ ਖਤਰਾ। ਜਦੋਂ ਅਸੀਂ ਪੈਦਲ ਚੱਲੇ, ਭਲਾ ਕੀ ਦੁਨੀਆ ਨੂੰ ਦੱਸ ਸਕੇ ਜੀ ਵੀ ਸੌ ਬੰਦੇ ਕੋ ਉਹ ਭਾਰਤੀ ਸਟੇਟ ਹੀ ਕਾਹਦਾ ਵਾ? ਪੈਦਲ ਨਿਹੱਥੇ ਸੌ ਬੰਦਿਆਂ ਕੋ ਦੇਸ਼ ਦੇ ਅਮਨ ਕਾਨੂੰਨ ਨੂੰ ਖਤਰਾ, ਵਾਹ ਬਈ ਵਾਹ।
ਅਸੀਂ ਤੇਰੀ ਸਿਆਸਤ ਨੰਗੀ ਕਰਕੇ ਰੱਖ ਦਿੱਤੀ। ਔਰ ਸਾਨੂੰ ਪਤਾ ਹੁੰਦਿਆਂ ਵੀ ਤੁਸੀਂ ਸ਼ਹੀਦ ਸ਼ੁਭਕਰਨ ਨੂੰ ਸਿੱਧੀ ਗੋਲੀ ਮਾਰੀ ਆ, ਅਸੀਂ ਫਿਰ ਵੀ ਤੁਹਾਡੇ ਵੱਲ ਗਏ। ਸਾਡੇ ਹੌਸਲੇ ਦੇਖ। ਔਰ ਇਹ ਕਿਹਾ ਜਾਂਦਾ ਵਾ ਵੀ ਲੀਡਰ ਨਹੀਂ ਮਰਦੇ ਹੁੰਦੇ, ਮਰਦ ਵੇਲੇ ਕੋਈ ਨਾ ਕੋਈ ਰਾਹ ਕੱਢ ਲੈਂਦੇ ਹੁੰਦੇ ਆ। ਇਹ ਅਸੀਂ ਇਸ ਅੰਦੋਲਨ ਵਿੱਚ ਚੱਲਣ ਨਹੀਂ ਦਿੱਤਾ। ਅਸੀਂ ਪਹਿਲੇ ਦਿਨ ਸਤਨਾਮ ਸਿੰਘ ਪੰਨੂ, ਸੁਰਿੰਦਰ ਸਿੰਘ ਚਤਾਰਾ, ਸਰਜੀਤ ਸਿੰਘ ਫੂਲ ਤੋਰੇ ਸੀ ਔਰ ਉਹ ਸੌ ਦੇ ਜਥੇ ਵਿੱਚ ਸਾਰੇ ਹੀ ਲੀਡਰ ਸੀ। ਅਸੀਂ ਦੂਜੇ ਜਥੇ ਵਿੱਚ ਬਲਦੇਵ ਸਿੰਘ ਜੀਰਾ, ਹੋਰ ਵੱਡੇ ਲੀਡਰ ਤੋਰੇ ਸੀ। ਅਸੀਂ ਤੀਜੇ ਜਥੇ ਵਿੱਚ ਜਸਵਿੰਦਰ ਸਿੰਘ ਲੌਂਗੋਵਾਲ, ਇਹ ਤੋਂ ਗਾਂਹ ਭੰਗਾਲਾ ਜੀ, ਮਲਕੀਤ ਸਿੰਘ ਗੁਲਾਮੀ ਵਾਲਾ ਤੇ ਹੋਰ ਵੱਡੇ ਲੀਡਰ ਸੀ। ਆ ਜਿਹੜਾ ਅਗਲਾ ਐਲਾਨ ਕੀਤਾ ਨਾ, ਉਹਦੇ ਚ ਮਨਜੀਤ ਰਾਏ ਆ, ਉਹਦੇ ਚ ਬਰਾਮ ਬਹਿਰਾਮ ਕੇ ਸਾਹਿਬ ਆ। ਸਾਡੀ ਰੈਸਕਿਊ ਟੀਮ ਤੇ ਤੁਸੀਂ ਸਿੱਧੇ ਬੰਬ ਮਾਰੇ। ਜਦੋਂ ਦਰਬਾਰ ਸਾਹਿਬ ਨੂੰ ਤੁਸੀਂ ਨਿਸ਼ਾਨਾ ਬਣਾਇਆ, ਤੁਸੀਂ ਨੌਜਵਾਨ ਆਗੂ ਨੂੰ ਨਿਸ਼ਾਨਾ ਬਣਾਇਆ, ਪਰ ਡਰਦੇ ਨਹੀਂ ਹੈ ਮੋਦੀ ਸਾਹਿਬ, ਫੇਰ ਆਵਾਂਗੇ ਇਹਨੂੰ। ਹਾਂ, ਇਹ ਆਸ ਜ਼ਰੂਰ ਕਰਦੇ ਆ ਵੀ ਜਿਹੜੀ ਤੁਸੀਂ ਮੀਟਿੰਗ ਦਿੱਤੀ ਆ, ਇਹਦੇ ਵਿੱਚ ਕੋਈ ਠੋਸ ਹੱਲ ਲੈ ਕੇ ਆਓ। ਟਕਰਾਉਣਾ ਸਾਡਾ ਸ਼ੌਕ ਨਹੀਂ, ਮਜਬੂਰੀ ਹੋ ਸਕਦੀ ਆ। ਤੁਸੀਂ ਜਿੰਨੇ ਮਰਜ਼ੀ ਛਲ ਕਰ ਲਿਓ, ਤੁਹਾਡੇ ਅਫਸਰ ਜਿੰਨੀ ਮਰਜ਼ੀ ਪੜ੍ਹਾਈ ਕਰ ਲੈਣ, ਨੌ ਨੌ ਘੰਟੇ ਮੀਟਿੰਗਾਂ ਦੇ ਬਾਅਦ ਵੀ ਤੁਹਾਡੇ ਅਫਸਰ ਹਾਰ ਕੇ ਗਏ ਆ। ਉਹ ਕਹਿੰਦੇ ਨੌ ਘੰਟੇ ਦੀ ਕੋਈ ਮੀਟਿੰਗ ਨਹੀਂ ਹੁੰਦੀ, ਮਾਨਸਿਕ ਤੌਰ ਤੇ ਬੰਦਿਆਂ ਨੂੰ ਮਾਰਨਾ ਹੁੰਦਾ ਵਾ। ਅਸੀਂ ਜਾਣਦੇ ਹਾਂ, ਅਸੀਂ ਮਾਨਸਿਕ ਤੌਰ ਤੇ ਨਹੀਂ ਹਾਰਦੇ ਤੁਹਾਡੇ ਅਫਸਰਾਂ ਨੂੰ। ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜੇ ਗਰਾਊਂਡ ਤੇ ਨਹੀਂ ਹਾਰੇ ਤੇ ਟੇਬਲ ਤੇ ਵੀ ਹਾਰਨ ਵਾਲੇ ਨਹੀਂ ਹੈ। ਜੇ ਕਿਹਾ ਐਮਐਸਪੀ ਗਰੰਟੀ ਕਾਨੂੰਨ ਲਵਾਂਗੇ, ਮੋਦੀ ਜੀ ਤੁਹਾਡੇ ਜੀਂਦੇ ਜੀ ਅਸੀਂ ਕਹਿੰਦੇ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਐਮਐਸਪੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ। ਤੁਹਾਡੇ ਜੀਂਦੇ ਜੀ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਾਵਾਂਗੇ। ਦੇਖੋ, ਵਾਰਨ ਵਾਸਤੇ ਸਾਡਾ ਸਰੀਰ ਆ। ਜਿੱਦਣ ਫਕਸ਼ੀਅਰ ਦੀ ਅਦਾਲਤ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਬੈਠਾ ਵਾ, ਬਾਬਾ ਬੰਦਾ ਸਿੰਘ ਬਹਾਦਰ ਦੇ ਗੋਦ ਵਿੱਚ ਉਹਦਾ ਪੁੱਤ ਪਾਇਆ ਗਿਆ ਪੰਜ ਸਾਲ ਦਾ। ਉਹਨੂੰ ਕਿਹਾ ਇਹਨੂੰ ਜ਼ਿਬਾ ਕਰ। ਉਹ ਕਹਿੰਦਾ ਨਹੀਂ, ਜੇ ਫਕਸ਼ੀਅਰ ਤੇਰਾ ਪੁੱਤ ਵੀ ਮੇਰੀ ਗੋਦ ਵਿੱਚ ਹੁੰਦਾ ਤਾਂ ਮੈਂ ਬੱਚੇ ਤੇ ਕਦੀ ਵਾਰ ਨਹੀਂ ਸੀ ਕਰਦਾ।
ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦੇ ਜਿੰਨੇ ਵੀ ਸਿਪਾਹ ਸਲਾਰ ਸੀ ਕਲਮ ਕੀਤੇ ਗਏ। ਬਖਸ਼ੀਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਮੈਨੂੰ ਸ਼ਹੀਦ ਕਰ ਦੇ। ਬਖਸ਼ੀਰ ਕਹਿੰਦਾ ਸ਼ਹੀਦੀ ਵਿੱਚ ਤੇਰੀ ਜਿੱਤ ਆ, ਮੈਂ ਤੈਨੂੰ ਸ਼ਹੀਦ ਨਹੀਂ ਕਰਨਾ ਹੈਗਾ। ਮੈਂ ਦੁਨੀਆ ਦੇ ਸਾਹਮਣੇ ਇਹ ਕਹਿਣਾ ਵਾ ਵੀ ਮੈਂ ਸਿੱਖਾਂ ਦਾ ਜਰਨੈਲ ਝੁਕਾ ਲਿਆ, ਹਰਾ ਲਿਆ, ਸ਼ਹੀਦ ਕਰਨਾ ਤੈਨੂੰ ਮੇਰਾ ਮਨੋਰਥ ਨਹੀਂ ਹੈਗਾ। ਇਹ ਦੁਨੀਆ ਦਾ ਇਤਿਹਾਸ ਦੱਸਦਾ ਵਾ ਵੀ ਆਗੂਆਂ ਦੀ ਸ਼ਹਾਦਤ ਉਹਨਾਂ ਦੇ ਜੀਵਨ ਹੁੰਦੇ ਹੁੰਦੇ, ਜਿਹੜੇ ਲਹਿਰਾਂ ਵਿੱਚ ਸ਼ਹੀਦ ਹੁੰਦੇ ਆ ਉਹ ਕਦੀ ਮਰਦੇ ਨਹੀਂ ਹੁੰਦੇ, ਉਹ ਜੀਂਦੇ ਰਹਿੰਦੇ ਹੁੰਦੇ। ਸਾਡੇ ਤਾਂ ਇੰਨੇ ਸ਼ਹੀਦ ਹੋਏ। ਔਰ ਭਰਾਵੋ, ਇੱਧਰ ਜਾ ਕੇ ਸ਼ਹੀਦੀ ਦੇਣੀ ਸੌਖਾ ਕੰਮ ਹੈ ਜੋ ਅਸੀਂ ਸਮਝਦੇ ਹਾਂ। ਲੋਕਾਂ 'ਚ ਰਹਿ ਕੇ ਲੋਕਾਂ ਦੀ ਲੜਾਈ ਲੜਨੀ ਔਖਾ ਕੰਮ ਆ। ਮੈਂ ਕਿਹਾ ਸੀ ਆਪਣੀ ਜਥੇਬੰਦੀ ਨੂੰ, ਮੈਨੂੰ ਵੀ ਜਥੇ ਦਾ ਮੌਕਾ ਦੇ ਦਿਓ। ਜਦੋਂ ਜਥੇਬੰਦੀ ਕਹੋਗੀ ਹੱਸ ਕੇ ਆਇਆ ਨੂੰ ਜਾਵਾਂਗੇ, ਛੋਟਾ ਕੰਮ ਹੈ। ਇਹ ਲੋਕ ਸਮਝਦੇ ਆ ਵੀ ਸਿਰ ਵੱਡੀ ਚੀਜ਼ ਹੁੰਦੀ ਆ। ਨਾ, ਜਿਹੜੇ ਕਾਰਜ ਵਾਸਤੇ ਸਿਰ ਲੱਗਣਾ ਵਾ ਉਹ ਕਾਰਜ ਵੱਡਾ ਵਾ। ਜੇ ਅੱਸੀ ਕਰੋੜ ਲੋਕਾਂ ਨੂੰ ਐਮਐਸਪੀ ਮਿਲ ਜਾਵੇ, ਜੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ, ਮੇਰੀ ਜ਼ਿੰਦਗੀ ਬਹੁਤ ਛੋਟੀ ਚੀਜ਼ ਆ, ਮਰਨਾ ਮੈਂ ਵੀ ਆ। ਇਹ ਗੱਲ ਦੀ ਗਰੰਟੀ ਆ? ਇਸ ਗੱਲ ਦੀ ਕੋਈ ਗਰੰਟੀ ਨਹੀਂ ਮੈਂ ਕੱਲ ਤੱਕ ਰਹਾਂ ਕਿ ਨਾ ਰਹਾਂ। ਸਾਡਾ ਗੁਰੂ ਕਹਿੰਦਾ ਹਮ ਆਦਮੀ ਹਾਂ ਇੱਕ ਦਮੀ, ਇੱਕ ਦਮ ਦਾ ਭਰੋਸਾ ਆਵੇ ਕਿ ਨਾ ਆਵੇ। ਸਾਡੇ ਵਾਸਤੇ ਖੁਸ਼ਕਿਸਮਤੀ ਹੋਊਗੀ ਅਸੀਂ ਲੋਕਾਂ ਲਈ ਕਦੇ ਆਪਦਾ ਸਿਰ ਲਾ ਦਈਏ, ਇਹ ਤੋਂ ਵੱਡੀ ਕੋਈ ਪ੍ਰਾਪਤੀ ਨਹੀਂ ਹੋ ਸਕਦੀ। ਇਸ ਕਰਕੇ ਜਿੱਥੇ ਭਰਾਵੋ ਅੱਜ ਦਾ ਇਕੱਠ ਪੰਜਾਬ ਸਰਕਾਰ ਕੋਲ ਮੰਗ ਕਰਦਾ, ਜਿਹੜੇ ਉੱਜੜ ਕੇ ਆਏ ਸਾਡੇ ਵਿਦੇਸ਼ਾਂ ਤੋਂ ਨੌਜਵਾਨ ਆ, ਉਹਨਾਂ ਦਾ ਵਸੇਬਾ ਕਰੇ ਸਰਕਾਰ, ਸਾਰੀਆਂ ਸੂਬਿਆਂ ਦੀਆਂ ਸਰਕਾਰਾਂ ਕਰਨ। ਅੱਜ ਦਾ ਇਕੱਠ ਪੰਜਾਬ ਸਰਕਾਰ ਨੇ ਅੱਜ ਕੈਬਨਿਟ ਮੀਟਿੰਗ ਕੀਤੀ ਆ, ਵੱਡਾ ਮੀਡੀਆ ਉੱਥੇ ਬਿਜ਼ੀ ਆ। ਮੰਗ ਕਰਦਾ ਤੁਸੀਂ ਵਿਧਾਨ ਸਭਾ ਦਾ ਇਜਲਾਸ ਸੱਦੋ, ਸਾਡੇ ਮੰਗ ਪੱਤਰ ਦੇ ਹੱਕ ਵਿੱਚ ਮਤਾ ਪਾਓ। ਜੇ ਕਹਿੰਦੇ ਹੋ ਭਗਵੰਤ ਮਾਨ ਜੀ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰਦੇ ਹਾਂ। ਔਰ ਜਿਹੜਾ ਨਵਾਂ ਖੇਤੀ ਕਰ ਮੰਡੀਕਰਨ ਦਾ ਖਰੜਾ ਆਇਆ ਵਾ, ਚਿੱਠੀ ਲਾ ਕੇ ਨਾ ਸਾਰੋ, ਉਹਨੂੰ ਉਹਦੇ ਵਿੱਚ ਰੱਦ ਕਰੋ।
ਔਰ ਫਿਰ ਸਾਨੂੰ ਪਤਾ ਲੱਗੇ ਕਿ ਪੰਜਾਬ ਦੀ ਸਰਕਾਰ ਵਾਕਿਆ ਹੀ ਕਿਸਾਨਾਂ ਮਜ਼ਦੂਰਾਂ ਦੀ ਸਰਕਾਰ ਹੈ। ਭਗਵੰਤ ਮਾਨ ਜੀ, ਮੈਂ ਤੁਹਾਡੇ ਬਾਰੇ ਤੇ ਇੰਨਾ ਹੀ ਕਹਿਣਾ ਚਾਹੂੰਗਾ, ਦਿੱਲੀ ਦਾ ਹਸ਼ਰ ਤੇ ਵੇਖ ਲਿਆ ਹੁਣ, ਤੁਹਾਡੇ ਨਾਲ ਜਿਹੜੇ ਛਣਕਿਆ ਅਫਸਰਸ਼ਾਹੀ ਹੈ ਨਾ, ਜੇ ਉਹ ਦਿੱਲੀ 'ਚ ਨਹੀਂ ਵੋਟਾਂ ਪਵਾ ਸਕੀ, ਪੰਜਾਬ 'ਚ ਇਹਦੇ ਨਾਲੋਂ ਵੀ ਬੁਰਾ ਹਸ਼ਰ ਹੋਊਗਾ, ਇਹ ਦੇਖ ਲਿਓ। ਸਹੀ ਗੱਲ ਆ ਵੀ ਰਾਹ ਤੇ ਆ ਕੇ ਲੋਕਾਂ ਦੀਆਂ ਗੱਲਾਂ ਵਾਲੇ ਪਾਸੇ ਧਿਆਨ ਦੇ ਦਿਓ। ਅੰਤ 'ਚ ਭਰਾਵੋ, ਤੁਸੀਂ ਇੰਨੇ ਜੋ ਵੀ ਤੁਹਾਡੇ ਸਾਹਮਣੇ ਆਏ ਤਕਲੀਫਾਂ, ਬਹੁਤ ਸਾਰੇ ਆਗੂਆਂ ਦੇ ਆਪਣੇ ਜਾਏ ਵਿਛੜ ਗਏ ਹੋਣੇ ਆ, ਮੋਰਚਿਆਂ ਕਰਕੇ ਉਹ ਘਰ ਨਹੀਂ ਜਾ ਸਕੇ ਹੋਣੇ। ਬਹੁਤਿਆਂ ਨੇ ਆਪਣੇ ਵਿਆਹ ਛੱਡ ਦਿੱਤੇ ਹੋਣੇ ਆ, ਬਹੁਤਿਆਂ ਨੇ ਕੋਈ ਬਿਮਾਰ ਹੋਣਾ ਉਹਦਾ ਪਤਾ ਲੈਣ ਨਹੀਂ ਗਿਆ ਹੋਣਾ। ਭਰਾਓ, ਇਹ ਕੁਰਬਾਨੀਆਂ ਗਾਂਹ ਵੀ ਦੇਣੀਆਂ ਪੈਣੀਆਂ ਵਾ, ਤਾਂ ਇਹ ਮੋਰਚਾ ਜਿੱਤਿਆ ਜਾਣਾ। ਅਸੀਂ ਇੱਕੀ ਫਰਵਰੀ ਦੀ ਸ਼ਹੀਦੀ ਦਿਹਾੜਾ ਸ਼ਹੀਦ ਸ਼ੁਭਕਰਨ ਦਾ ਆਪਣੇ ਬਾਰਡਰ ਤੇ ਮਨਾਵਾਂਗੇ, ਬਾਰਡਰਾਂ ਤੇ ਮਨਾਵਾਂਗੇ। ਇਹ ਤੁਹਾਨੂੰ ਅਪੀਲ ਕਰਦੇ ਆ ਵੀ ਉਦੋਂ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ ਤੇ ਪਹੁੰਚਿਆ ਜਾਵੇ। ਮੈਂ ਇਹ ਕਹਿ ਦੇਣਾ ਚਾਹੁੰਦਾ ਮੀਡੀਆ ਨੂੰ ਵੀ ਭਾਈ ਕੋਈ ਪੰਦਰਾਂ ਘੱਟੋ ਘੱਟ ਮੋਰਚਾ ਚੱਲਦੇ ਨੂੰ ਵੀਹ ਵਾਰੀ ਹੋ ਗਈ ਆ। ਮੈਂ ਤਾਂ ਸੁਰਖੀ ਵੇਹਨਾ ਹੁੰਨਾ, ਆਂਦੇ ਦੋਵੇਂ ਫਾਰਮ ਪਾੜ ਗਏ, ਅਸੀਂ ਇਕੱਠੇ ਬੈਠੇ ਹੁੰਨੇ ਆ, ਸਾਨੂੰ ਨਹੀਂ ਲੱਗਦਾ ਵੀ ਇਹ ਕਿਹੜੇ ਸੋਰਸ ਦੱਸ ਰਹੇ ਆ ਵੀ ਦੋਵੇਂ ਫਾਰਮ ਪਾੜ ਗਏ। ਭਰਾਓ, ਮੈਂ ਬਹੁਤ ਵਾਰੀ ਕਿਹਾ, ਇਹ ਦੋਵਾਂ ਫੋਰਮਾਂ ਦਾ ਏਕਾ ਹਿਮਾਲੇ ਪਰਬਤ ਦੇ ਪਹਾੜ ਵਰਗਾ। ਕਮਿਟਮੈਂਟ ਕਰਕੇ ਆਇਆ ਮੋਦੀ ਜੀ, ਸਾਨੂੰ ਆਪਣਿਆਂ ਨਾਲ ਵਖਰੇਵੇਂ ਜਿੰਨੀ ਮਰਜ਼ੀ ਹੋਣ, ਅਸੀਂ ਨਿਬੜ ਜਾਣਾ ਵਾ, ਪਰ ਸਾਨੂੰ ਪਤਾ ਤੂੰ ਦੁਸ਼ਮਣ ਸਾਡਾ ਡਾਢਾ, ਅਸੀਂ ਤੇਰੀ ਖਤਾ ਕਦੀ ਨਹੀਂ ਖਾਣੀ ਹੈ। ਇਸ ਕਰਕੇ ਅਸੀਂ ਇਕੱਠੇ ਆ। ਆਉਣ ਵਾਲੇ ਸਮੇਂ 'ਚ ਸਾਡੇ ਯਤਨ ਹੋਣਗੇ ਵੀ ਸਾਰਾ ਏਕਾ ਵੀ ਹੋਵੇ। ਮੈਨੂੰ ਪਿੱਛੋਂ ਆਵਾਜ਼ ਆਈ ਆ ਵੀ ਬੱਲੋ ਪਿੰਡ ਦੇ ਵਿੱਚ ਜਿਹੜੇ ਜਿੱਥੇ ਸ਼ਹੀਦ ਸ਼ੁਭਕਰਨ ਸਿੰਘ ਜੰਮਿਆ ਜਾਇਆ ਵਾ, ਜਿੱਥੇ ਉਹਦਾ ਜੱਦੀ ਪਿੰਡ ਆ, ਉੱਥੇ ਵੀ ਬਰਸੀ ਮਨਾਵਾਂਗੇ। ਮੇਰੇ ਵੱਲੋਂ ਇੱਕ ਅੰਤ ਸਿਰਫ ਬੇਨਤੀ ਜਿਹੜੀ ਮੈਂ ਕਰਦਾ ਹੁੰਨਾ ਆ, ਵੀਰ ਮੇਰੀ ਗੱਲ ਨਹੀਂ ਮੰਨਦੇ ਹੁੰਦੇ, ਮੈਂ ਕਹਿੰਦਾ ਹਰਿਆ ਪਰਨਾ ਵਿਛਾ ਲਾ ਮੇਰਾ ਵੀ। ਆ ਜਦੋਂ ਮੇਰੀ ਵਾਰੀ ਆਈ ਨਾ, ਵਾਹਵਾ ਟਾਈਮ ਹੋ ਗਿਆ, ਆ ਹਰਿਆ ਪਰਨਾ ਵਿਛਾ ਲਓ। ਤੇ ਰਵਨੀਤ ਬਿੱਟੂ ਕਹਿੰਦਾ ਹੁੰਦਾ ਵੀ ਤੁਹਾਨੂੰ ਫੰਡਿੰਗ ਕਿੱਥੋਂ ਹੁੰਦੀ ਆ? ਅਸੀਂ ਦਿਖਾਉਂਦੇ ਹੁੰਦੇ ਫੰਡਿੰਗ ਐ ਹੁੰਦੀ ਆ। ਜਾਣ ਲੱਗਿਆ ਤੁਹਾਡੇ ਕੋਲ ਸੌ ਆ, ਪੰਜਾਹ ਆ, ਹਜ਼ਾਰ ਆ, ਦੋ ਹਜ਼ਾਰ ਆ, ਆਹ ਹਰਿਆ ਪਰਨਾ ਵੀਰ ਨੇ ਵਿਛਾਉਣਾ ਨਾ, ਪਰਚੀਆਂ ਨਹੀਂ ਤੁਹਾਡੇ ਕੋਲ ਕੱਟੀਆਂ ਜਾਣੀਆਂ। ਉਹ ਹਰਿਆ ਪਰਨਾ ਵਿਛਾ ਲਓ, ਜਾਂਦਿਆਂ ਜੋ ਹੈਗਾ ਦੇ ਦਿਓ ਤੇ ਅਸੀਂ ਗਿਣਤੀ ਕਰਕੇ ਤੁਹਾਡੀ ਇਕੱਠੀ ਪਰਚੀ ਕੱਟ ਦੇਵਾਂਗੇ ਤੇ ਅਸੀਂ ਬਿੱਟੂ ਨੂੰ ਵੀਡੀਓ ਵਾਇਰਲ ਕਰਾਂਗੇ ਵੀ ਐ ਪੈਸੇ ਸਾਨੂੰ ਆਉਂਦੇ ਹੈਗੇ ਆ। ਤੋਂ ਸਟੇਜ ਦਾ ਬਹੁਤ ਖਰਚਾ ਆਉਂਦਾ ਹੈਗਾ। ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੀ ਦੇਰ ਤੱਕ ਸਾਨੂੰ ਕਵਰ ਕਰ ਸਕਿਆ। ਇਹ ਤੋਂ ਬਾਅਦ ਇੱਥੇ ਹੀ ਅਸੀਂ ਪੀਸੀ ਕਰ ਲੈਣੀ ਆ। ਲੀਡਰਸ਼ਿਪ ਨੂੰ ਬੇਨਤੀ, ਆ ਜਾਓ। ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।